ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ U P De Punjabi Pind ਤੇ। ਲਓ ਜੀ, ਮਾਰਨਿੰਗ ਦੇ ਸਾਰੇ ਕੰਮ ਆਪਾਂ ਨਿਪਟਾ ਲਏ, ਰੋਟੀ ਪਾਣੀ ਖਾ ਲਿਆ ਤੇ ਦਸ ਗਿਆਰਾਂ ਕੁ ਦਾ ਟਾਈਮ ਆ ਤੇ ਇੱਥੇ ਮੈਂ ਹੁਣ ਕੱਟ ਰਹੀ ਹਾਂ ਵਾਟਰਮੈਲਨ। ਹਾਂਜੀ, ਤਰਬੂਜ ਕੱਟ ਰਹੀ ਹਾਂ ਮੈਂ। ਤੇ ਗਰਮੀਆਂ ਦੇ ਵਿੱਚ ਬਹੁਤ ਆਪਣੀ ਸਿਹਤ ਲਈ ਵਧੀਆ, ਸਰੀਰ 'ਚ ਪਾਣੀ ਦੀ ਕਮੀ ਵੀ ਪੂਰੀ ਕਰਦਾ ਅਤੇ ਠੰਡਕ ਵੀ ਦਿੰਦਾ। ਅਤੇ ਜ਼ਿਆਦਾ ਬਰਸਾਤਾਂ ਤੋਂ ਪਹਿਲਾਂ ਪਹਿਲਾਂ ਤਾਂ ਜ਼ਰੂਰ ਖਾਣਾ ਚਾਹੀਦਾ ਰੋਜ਼। ਅਤੇ ਬਰਸਾਤਾਂ ਦੇ ਵਿੱਚ ਫਿਰ ਪਾਣੀ ਜਿਹਾ ਹੋ ਜਾਂਦਾ ਹੈ ਨਾ, ਖਰਾਬ ਹੋਣ ਲੱਗ ਜਾਂਦੇ ਨੇ, ਪਰ ਹੁਣ ਵਧੀਆ ਟਾਈਮ ਆ ਇਹ ਖਾਣ ਦਾ। ਅਤੇ ਖਾਣ ਦਾ ਤਾਂ ਬਹੁਤ ਟੇਸਟੀ ਲੱਗਦਾ, ਖਾਣਾ ਤਾਂ ਬਹੁਤ ਵਧੀਆ ਲੱਗਦਾ, ਪਰ ਇਹਦੇ ਜਿਹੜੇ ਬੀਜ ਕੱਢਣੇ ਮੈਨੂੰ ਬਹੁਤ ਔਖੇ ਲੱਗਦੇ ਆ। ਦੇਖੋ, ਕਾਫੀ ਟਾਈਮ ਲੱਗ ਜਾਂਦਾ ਇਹਨੂੰ ਕੱਟਣ 'ਚ। ਇਹਦੇ ਵਿੱਚ ਕਾਲੇ ਕਾਲੇ ਜਿਹੜੇ ਬੀਜ ਹੁੰਦੇ ਨੇ, ਕਾਫੀ ਅੰਦਰ ਤੱਕ ਹੁੰਦੇ ਨੇ ਹੈ ਨਾ, ਉਹ ਕੱਟਣ ਲਈ ਬਹੁਤ ਟਾਈਮ ਲੱਗਦਾ, ਪਰ ਬਹੁਤ ਟੇਸਟੀ, ਸਭ ਦੀ ਪਸੰਦ, ਸਭ ਨੂੰ ਪਸੰਦ ਹੁੰਦਾ, ਛੋਟਿਆਂ ਨੂੰ, ਬੜਿਆਂ ਨੂੰ ਹੈ ਨਾ, ਸਾਰਿਆਂ ਦੀ ਪਸੰਦ ਹੁੰਦਾ ਤਰਬੂਜ਼ ਤਾਂ। ਅਤੇ ਲਓ ਜੀ, ਇੱਥੇ ਮੈਂ ਤਰਬੂਜ਼ ਕੱਟ ਲਿਆ ਅਤੇ ਸਾਰੇ ਬੀਜ ਵੀ ਸਾਫ਼ ਕਰਤੇ ਨੇ। ਅਤੇ ਆਜੋ ਜੀ, ਖਾ ਲਓ ਤੁਸੀਂ ਵੀ, ਤਰਬੂਜ਼ ਕੱਟ ਕੇ ਰੈਡੀ ਆ ਤੁਹਾਡੇ ਸਾਰਿਆਂ ਲਈ, ਆਜੋ ਖਾ ਲਓ। ਅਤੇ ਜਿਹੜਾ ਬਾਕੀ ਅੱਧਾ ਬਚ ਗਿਆ, ਉਹਨੂੰ ਮੈਂ ਜੇ ਫਰਿੱਜ 'ਚ ਰੱਖ ਦੂੰਗੀ, ਉਹਨੂੰ ਪੇਪਰ ਨਾਲ ਕਵਰ ਕਰਕੇ। ਜ਼ਿਆਦਾ ਟਾਈਮ ਤਾਂ ਨਹੀਂ ਰੱਖ ਸਕਦੇ ਹੈ ਨਾ, ਦੋ ਤਿੰਨ ਘੰਟੇ ਤਾਂ ਰੱਖ ਹੀ ਸਕਦੇ ਹਾਂ। ਸ਼ਾਮ ਜਿਹੇ ਨੂੰ ਫਿਰ ਖਾ ਲਾਂਗੇ, ਕਿਉਂਕਿ ਇੰਨਾ ਜ਼ਿਆਦਾ ਇੱਕਦਮ ਖਾਧਾ ਨਹੀਂ ਜਾਂਦਾ। ਅਤੇ ਇੱਥੇ ਲਓ ਜੀ, ਦੁਪਹਿਰ ਦਾ ਟਾਈਮ ਆ, ਮੈਂ ਥੋੜ੍ਹਾ ਫਰੀ ਸੀ ਅਤੇ ਕਈ ਦਿਨਾਂ ਤੋਂ ਮੈਂ ਮਸ਼ੀਨ ਦੇਖਣਾ ਚਾਹੁੰਦੀ ਸੀ, ਕਿਉਂਕਿ ਜਦੋਂ ਇਹਨੂੰ ਚਲਾਉਂਦੇ ਹਾਂ ਨਾ, ਆਵਾਜ਼ ਵੀ ਆਉਂਦੀ ਹੈ ਅਤੇ ਬਹੁਤ ਭਾਰੀ ਚੱਲਦੀ ਆ। ਅਤੇ ਇਹਦੇ ਹੋ ਸਕਦਾ ਸਿਟਲ 'ਚ ਧਾਗਾ ਵਗੈਰਾ ਫਸਿਆ ਹੋਵੇ ਜਾਂ ਗੰਦਾ ਹੋਵੇ ਸਿਟਲ, ਗਰਦ ਵਗੈਰਾ ਫਸ ਜਾਂਦੀ ਆ, ਕਿਉਂਕਿ ਕਾਫੀ ਟਾਈਮ ਤੋਂ ਮੈਂ ਕੁਛ ਸਟਿਚ ਨਹੀਂ ਕੀਤਾ। ਅਤੇ ਮੈਂ ਸੋਚਿਆ ਅੱਜ ਮੈਂ ਇਹਨੂੰ ਕਰ ਹੀ ਲਵਾਂ ਸਾਫ਼। ਅਤੇ ਇੱਥੇ ਦੇਖੋ ਜੀ, ਮੈਂ ਸਿਟਲ ਖੋਲ੍ਹਿਆ ਅਤੇ ਦੇਖਦੇ ਹਾਂ ਹੁਣ ਆਪਾਂ ਇਹਦੇ ਵਿੱਚ ਕੀ ਪ੍ਰੋਬਲਮ ਆ, ਕਿਉਂ ਅਟਕ ਅਟਕ ਕੇ ਚੱਲਦੀ ਆ ਅਤੇ ਨਾਲੇ ਧਾਗਾ ਤੋੜੀ ਜਾਂਦੀ ਆ ਅਤੇ ਆਵਾਜ਼ ਵੀ ਬਹੁਤ ਜ਼ਿਆਦਾ ਆ ਰਹੀ ਆ। ਅਤੇ ਇੱਥੇ ਮੈਂ ਸਿਟਲ ਸਾਫ਼ ਕਰ ਰਹੀ ਹਾਂ। ਆਹ ਦੇਖੋ ਜੀ, ਕਿੰਨੀ ਗੰਦਗੀ ਨਿਕਲੀ ਆ। ਅਤੇ ਸੱਚੀ ਵਿੱਚ ਧਾਗਾ ਦੇਖੋ, ਨਿੱਕਾ ਜਿਹਾ ਟੁਕੜਾ ਦਿਖਦਾ ਤੁਹਾਨੂੰ? ਇੱਕ ਮਿੰਟ ਮੈਂ ਦਿਖਾਉਂਦੀ ਹਾਂ। ਆਹ ਦੇਖੋ, ਦਿਖ ਰਿਹਾ ਨਾ? ਹੁਣ ਉੜ ਗਿਆ। ਅਤੇ ਇਹ ਦੇਖ ਲਓ, ਇੰਨੇ ਕੁ ਧਾਗੇ ਨਾਲ ਇੰਨਾ ਫਰਕ ਪੈ ਗਿਆ। ਕਿੰਨੀ ਆਵਾਜ਼ ਭਾਰੀ ਭਾਰੀ ਆ ਰਹੀ ਸੀ ਜਦੋਂ ਚਲਾਉਂਦੇ ਹਾਂ ਅਤੇ ਧਾਗਾ ਵੀ ਤੋੜੀ ਜਾਂਦੀ ਸੀ। ਅਤੇ ਹੁਣ ਮੈਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਫਿਰ ਸਿਟਲ ਕੱਸ ਦੂੰਗੀ। ਅਤੇ ਪਹਿਲਾਂ ਤੇਲ ਵੀ ਦਿੱਤਾ ਅਤੇ ਥੋੜ੍ਹੀ ਦੇਰ ਧੁੱਪੇ ਵੀ ਰੱਖੀ ਹੈ। ਧੁੱਪ 'ਚ ਰੱਖਣ ਨਾਲ ਵੀ ਬਹੁਤ ਫਰਕ ਪੈ ਜਾਂਦਾ, ਰੈਲੀ ਹੋ ਜਾਂਦੀ ਹੈ ਮਸ਼ੀਨ। ਅਤੇ ਬਾਕੀ ਕਦੇ ਕਦੇ ਕੁਛ ਨਾ ਕੁਛ ਸਿਉਣਾ ਪੈ ਹੀ ਜਾਂਦਾ। ਹੁਣ ਤਾਂ ਸਮਾਈ ਵੀ ਦੇਖ ਲਓ ਕਿੰਨੀ ਹੋ ਰਹੀ ਹੈ ਸੂਟਾਂ ਦੀ। ਕਈ ਵਾਰ ਤਾਂ ਇੰਨਾ ਸੂਟ ਨਹੀਂ ਹੁੰਦਾ ਜਿੰਨੀ ਸਿਲਾਈ ਹੋ ਜਾਂਦੀ ਉਹਦੀ ਹੈ ਨਾ। ਪਰ ਚਲੋ ਉਹ ਵੀ ਮਿਹਨਤ ਆ ਹੈ ਨਾ, ਉਹਨਾਂ ਦਾ ਵੀ ਟਾਈਮ ਵੇਸਟ ਹੁੰਦਾ, ਕਿੰਨੀ ਮਿਹਨਤ ਨਾਲ ਸੂਟ ਸਟਿਚ ਕਰਦੇ ਆ, ਬਣਦਾ ਵੀ ਆ।
ਅਤੇ ਪਰ ਜੇ ਆਪਾਂ ਵੀ ਥੋੜ੍ਹਾ ਥੋੜ੍ਹਾ ਆਪਣਾ ਘਰ ਵੀ ਕਰ ਲਈਏ, ਉਹ ਵੀ ਚੰਗੀ ਗੱਲ ਆ, ਹੈ ਨਾ, ਜਿੰਨਾ ਕੁ ਜਿਹਦੇ ਕੋਲ ਟਾਈਮ ਆ, ਜਿਹਨੂੰ ਜਿੰਨਾ ਕੁ ਆਉਂਦਾ। ਅਤੇ ਇੱਕ ਅੱਧਾ ਸੂਟ ਮੈਂ ਸੋਚਦੀ ਸੀ ਘਰ ਪਾਉਣ ਵਾਲਾ ਸਟਿਚ ਕਰੂੰਗੀ। ਅਤੇ ਲਓ ਜੀ, ਸਿਟਲ ਸਾਫ਼ ਹੋ ਗਿਆ ਅਤੇ ਹੁਣ ਇਹਨੂੰ ਆਪਾਂ ਕੱਸ ਦਿੰਦੇ ਹਾਂ। ਪਲੀਜ਼ ਜੇਕਰ ਤੁਸੀਂ ਨਿਊ ਚੈਨਲ 'ਤੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਲਾਈਕ ਵੀ ਕਰਿਓ ਅਤੇ ਸ਼ੇਅਰ ਵੀ ਕਰਿਓ ਵੀਡੀਓ ਨੂੰ ਅਤੇ ਆਪਣੇ ਪਿਆਰੇ ਪਿਆਰੇ ਕਮੈਂਟ ਵੀ ਕਰਿਓ ਜੀ। ਫੁੱਲ ਵਾਚ ਕਰ ਲਿਆ ਕਰੋ, ਹੈ ਨਾ। ਅਤੇ ਆਹ ਦੇਖੋ, ਲਓ ਹੁਣ ਮੈਂ ਸਿਟਲ ਕੱਸ ਦਿੰਦੀ ਹਾਂ। ਸਿਟਲ ਵੀ ਜੇ ਆਪਣਾ ਸਿਟਲ ਢਿੱਲਾ ਰਹਿ ਜਾਵੇ ਨਾ, ਤਾਂ ਵੀ ਆਵਾਜ਼ ਆਉਂਦੀ ਰਹਿੰਦੀ ਆ, ਮਾੜਾ ਵੀ ਢਿੱਲਾ ਰਹਿ ਜਾਵੇ ਫਿਰ ਵੀ ਆਵਾਜ਼ ਆਉਣ ਲੱਗ ਜਾਂਦੀ ਆ। ਅਤੇ ਮੈਂ ਵਿੱਚੋਂ ਵੀ ਸਾਫ਼ ਕੀਤੀ ਆ, ਸਾਰੇ ਤੇਲ ਵਗੈਰਾ ਲਾਇਆ। ਵੈਸੇ ਅੱਜ ਤਾਂ ਮੈਂ ਕੁਛ ਨਹੀਂ ਸਿਲਾਈ ਕਰਨਾ, ਅੱਜ ਬਸ ਫ੍ਰੀ ਸੀ। ਮੈਂ ਸੋਚਿਆ ਮਸ਼ੀਨ ਨੂੰ ਕਈ ਦਿਨਾਂ ਤੋਂ ਮੈਂ ਸੋਚਦੀ ਸੀ, ਰੋਜ਼ ਹੀ ਟਾਲ ਕਰ ਜਾਂਦੀ ਸੀ ਕਿ ਇੱਕ ਤਾਂ ਗਰਮੀ ਬਹੁਤ ਆ, ਦੇਖੋ ਮੀਂਹ ਵੀ ਪੈ ਗਿਆ ਫਿਰ ਵੀ ਅਜੇ ਗਰਮੀ 'ਚ ਕੋਈ ਫਰਕ ਨਹੀਂ, ਮਤਲਬ ਇੱਕ ਹੁੰਬਸ ਜਿਹੀ ਹੋ ਰਹੀ ਆ। ਇਹ ਗਰਮੀ ਉਦੋਂ ਜਾਣੀ ਆ ਜਦੋਂ ਦੋ ਤਿੰਨ ਦਿਨ ਲਗਾਤਾਰ ਝੜੀ ਲੱਗੂਗੀ, ਕਿਉਂਕਿ ਅਜੇ ਧਰਤੀ ਪਿਆਸੀ ਆ ਨਾ। ਅਤੇ ਵੈਸੇ ਤਾਂ ਇੱਕ ਦੋ ਵਾਰ ਮੀਂਹ ਪੈ ਗਿਆ, ਪਰ ਫਿਰ ਵੀ ਗਰਮੀ ਅਜੇ ਬਹੁਤ ਆ, ਇੱਕ ਹੁੰਬਸ ਜਿਹੀ ਹੋਈ ਪਈ ਆ। ਅਤੇ ਲਓ ਜੀ, ਤੁਹਾਡੇ ਨਾਲ ਗੱਲਾਂ ਕਰਦੇ ਕਰਦੇ ਆਪਾਂ ਸਿਟਲ ਵੀ ਕੱਸ ਲਿਆ ਅਤੇ ਹੁਣ ਇਹਨੂੰ ਕਰ ਦਿੰਦੇ ਹਾਂ ਫਿੱਟ। ਅਤੇ ਹੁਣ ਮੈਂ ਚਲਾ ਕੇ ਦੇਖਦੀ ਹਾਂ ਕਿ ਫਰਕ ਪਿਆ ਜਾਂ ਨਹੀਂ। ਸਾਫ਼ ਤਾਂ ਮੈਂ ਪਹਿਲਾਂ ਹੀ ਵੈਸੇ ਕਰਤੀ ਸੀ, ਅਤੇ ਹੁਣ ਦੇਖਦੇ ਹਾਂ ਚਲਾ ਕੇ ਕਿ ਹੁਣ ਵੀ ਆਵਾਜ਼ ਆਉਂਦੀ ਆ ਜਾਂ ਹਟ ਗਈ, ਕਿੰਨਾ ਕੁ ਫਰਕ ਪਿਆ। ਹਾਂਜੀ, ਬਿਲਕੁਲ ਆਵਾਜ਼ ਨਹੀਂ ਆ ਰਹੀ, ਠੀਕ ਹੋ ਗਈ ਮਸ਼ੀਨ, ਓਕੇ। ਇੱਥੇ ਲਓ ਜੀ, ਸ਼ਾਮ ਦਾ ਟਾਈਮ ਆ, ਮੈਂ ਬਣਾ ਰਹੀ ਹਾਂ ਭਿੰਡੀਆਂ ਦੀ ਸਬਜ਼ੀ ਅਤੇ ਇੱਕ ਪਾਸੇ ਦੁੱਧ ਗਰਮ ਹੋਣ ਵਾਸਤੇ ਰੱਖਤਾ ਅਤੇ ਸਬਜ਼ੀ ਥੋੜ੍ਹੀ ਜਿਹੀ ਬਣਾ ਰਹੀ ਹਾਂ ਭਿੰਡੀਆਂ ਦੀ, ਕਿਉਂਕਿ ਸਵੇਰ ਦੀ ਦਾਲ ਪਈ ਆ। ਅਸੀਂ ਤਾਂ ਦਾਲ ਖਾ ਲਾਂਗੇ, ਪਰ ਮੇਰਾ ਬੇਟਾ ਦਾਲ ਨਹੀਂ ਖਾਂਦਾ, ਇਸ ਕਰਕੇ ਉਹਦੇ ਲਈ ਭਿੰਡੀਆਂ ਬਣਾਈਆਂ ਇੰਨੀਆਂ ਕੁ, ਅਤੇ ਇਹ ਵੀ ਬੱਚਿਆਂ ਦਾ ਦੇਖਣਾ ਪੈਂਦਾ। ਅਤੇ ਅੱਜ ਅਸੀਂ ਬਾਜ਼ਾਰ, ਸਾਡੇ ਇੱਥੇ ਨਾ ਬਾਜ਼ਾਰ ਲੱਗਦਾ ਹਫ਼ਤੇ ਬਾਅਦ, ਜਿਵੇਂ ਕਿ ਕਈ ਜਗ੍ਹਾ ਸ਼ਨੀਵਾਰ ਦਾ, ਕਈ ਜਗ੍ਹਾ ਬੁੱਧਵਾਰ ਦਾ, ਕਈ ਜਗ੍ਹਾ ਸ਼ੁੱਕਰਵਾਰ ਦਾ। ਅਤੇ ਬਾਜ਼ਾਰ ਦੇ ਵਿੱਚ ਨਾ ਸਬਜ਼ੀਆਂ ਸਸਤੀਆਂ ਮਿਲ ਜਾਂਦੀਆਂ ਨੇ, ਤਾਂ ਉੱਥੋਂ ਥੋੜ੍ਹਾ ਬਹੁਤੀਆਂ ਸਬਜ਼ੀਆਂ ਲਿਆਂਦੀਆਂ ਸੀ, ਖੀਰੇ ਵਗੈਰਾ, ਖੀਰੇ, ਸ਼ਿਮਲਾ ਮਿਰਚ। ਅਤੇ ਬਾਕੀ ਹੁਣ ਸਮਝ ਨਹੀਂ ਆਉਂਦੀ ਕਿਹੜੀ ਸਬਜ਼ੀ ਖਾਵੇ, ਜਾਂ ਲੌਕੀ ਆ ਜਾਂ ਤੋਰੀਆਂ ਨੇ, ਹੈ ਨਾ, ਬੱਚੇ ਉਹਨਾਂ ਨੂੰ ਪਸੰਦ ਨਹੀਂ ਕਰਦੇ। ਵੈਸੇ ਮੈਨੂੰ ਤਾਂ ਤੋਰੀਆਂ ਬਹੁਤ ਟੇਸਟੀ ਲੱਗਦੀਆਂ ਨੇ। ਅਤੇ ਨਿੰਬੂ ਟਮਾਟਰ ਵਗੈਰਾ ਲਿਆਂਦੇ ਸੀ ਅਤੇ ਪਿਆਜ਼ ਅੱਜ ਤਾਂ ਥੋੜ੍ਹੇ ਜਿਹੇ ਮੰਗਵਾਏ ਸੀ, ਅਸੀਂ ਇਕੱਠੇ ਪਿਆਜ਼ ਲੈ ਲੈਂਦੇ ਹਾਂ ਅਤੇ ਅਜੇ ਲੈਣੇ ਸੀ, ਪਰ ਅੱਜ ਮੈਂ ਤਾਂ ਹੈਰਾਨ ਹੋ ਗਈ ਸੁਣ ਕੇ ਚਾਲੀ ਰੁਪਏ ਕਿੱਲੋ ਪਿਆਜ਼।
ਤੇ ਮੈਂ ਤਾਂ ਸੋਚਿਆ ਸੀ ਪੱਚੀ ਤੀਹ ਹੋਣਗੇ, ਕਿਉਂਕਿ ਦੋ ਕੁ ਹਫ਼ਤੇ ਪਹਿਲਾਂ ਪੱਚੀ ਤੀਹ ਰੁਪਏ ਨੂੰ ਸੀ। ਕਿੰਨਾ ਰੇਟ ਹਾਈ ਹੋ ਗਿਆ। ਤੁਹਾਡੇ ਕੀ ਆ ਪਿਆਜ਼ ਦਾ ਰੇਟ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਆਪਣੀ ਆਪਣੀ ਜਗ੍ਹਾ ਤੋਂ। ਤੇ ਹੁਣ ਇਕੱਠੇ ਲੈ ਕੇ ਰੱਖਾਂਗੇ, ਕੀ ਪਤਾ ਹੋਰ ਕਿੰਨਾ ਕੁ ਰੇਟ ਹੋ ਜਾਣਾ। ਤੇ ਆਹ ਲਓ ਜੀ, ਸਬਜ਼ੀਆਂ ਕੱਢ ਲਈਆਂ ਤੇ ਇਹਨਾਂ ਨੂੰ ਧੋ ਕੇ ਫਿਰ ਫਰਿੱਜ ਦੇ ਵਿੱਚ ਰੱਖ ਦਾਂਗੇ। ਧੋ ਕੇ ਇਹ ਹੁੰਦਾ ਕਿ ਸਪਰੇਆਂ ਵਗੈਰਾ ਹੁੰਦੀਆਂ, ਆਪਾਂ ਨੂੰ ਪਤਾ ਤਾਂ ਹੈ ਹੈ ਨਾ ਕਿੰਨੀਆਂ ਸਪਰੇਆਂ ਹੁੰਦੀਆਂ ਨੇ। ਤੇ ਧੋ ਕੇ ਫਿਰ ਫਰਿੱਜ ਦੇ ਵਿੱਚ ਵਧੀਆ ਰਹਿੰਦੀ ਹੈ। ਧੋ ਕੇ ਇਹਨੂੰ ਸੁਕਾ ਲਾਂਗੇ ਤੇ ਫਿਰ ਫਰਿੱਜ ਦੇ ਵਿੱਚ ਰੱਖ ਲਾਂਗੇ। ਤੇ ਸਬਜ਼ੀਆਂ ਵੀ ਹੁਣ ਗਰਮੀ ਪੈਣ ਨਾਲ, ਮੀਂਹ ਲੇਟ ਪੈਣ ਨਾਲ ਹੈ ਨਾ, ਕਾਫੀ ਮਹਿੰਗੀਆਂ ਹੋ ਰਹੀਆਂ ਨੇ ਸਬਜ਼ੀਆਂ। ਤੇ ਆਪਣੀ ਘਰਾਂ ਦੇ ਵਿੱਚ ਦੇਖੋ, ਜਿਹੜੀਆਂ ਵੇਲਾਂ ਵਗੈਰਾ ਲਾਈਆਂ ਆਪਾਂ, ਸਾਰੀਆਂ ਕਿਵੇਂ ਸੜ ਗਈਆਂ ਧੁੱਪ ਨਾਲ ਹੈ ਨਾ। ਹੁਣ ਥੋੜ੍ਹਾ ਜਿਹਾ ਹੁਣ ਉਹਨਾਂ 'ਤੇ ਥੋੜ੍ਹੀ ਜਿਹੀ ਰੌਣਕ ਆਈ ਆ ਵੇਲਾਂ ਵਗੈਰਾ 'ਤੇ, ਨਹੀਂ ਤਾਂ ਬਿਲਕੁਲ ਹੀ ਪੱਤੇ ਝੁਲਸ ਗਏ ਸੀ, ਬਿਲਕੁਲ ਸੜ ਗਏ ਸੀ ਪੱਤੇ। ਲਓ ਜੀ, ਸਬਜ਼ੀ ਆਪਾਂ ਖੀਰੇ, ਟਮਾਟਰ ਵਗੈਰਾ ਧੋ ਲਏ ਆ ਤੇ ਹੁਣ ਇਹਨੂੰ ਪਾਣੀ ਨਿਚੜਨ ਵਾਸਤੇ ਪੱਖੇ ਥੱਲੇ ਰੱਖ ਦੂੰਗੀ ਮੈਂ ਅੱਧੇ ਕੁ ਘੰਟੇ ਲਈ, ਫਿਰ ਫਰਿੱਜ ਦੇ ਵਿੱਚ ਲਾ ਦਾਂਗੇ। ਇੱਕ ਤਾਂ ਇਹ ਮੌਜ ਹੁੰਦੀ ਹੈ, ਫਿਰ ਐਂ ਕੱਢ ਕੇ ਵਰਤ ਲਓ ਹੈ ਨਾ, ਤੇ ਨਾਲੇ ਮੱਖੀਆਂ ਵਗੈਰਾ, ਦਵਾਈਆਂ ਵਗੈਰਾ, ਸਪਰੇਅ ਵਗੈਰਾ ਹੁੰਦੀ ਹੈ ਨਾ, ਉਹ ਸਾਫ਼ ਹੋ ਜਾਂਦੀ ਹੈ। ਵੈਸੇ ਵੀ ਆਪਾਂ ਧੋਣੀਆਂ ਤਾਂ ਹੁੰਦੀਆਂ ਹੀ ਨੇ। ਲਓ, ਸ਼ਿਮਲਾ ਮਿਰਚ ਵੀ ਧੋਤੀ ਤੇ ਹੁਣ ਇੱਥੇ ਮੈਂ ਰੱਖ ਤੇ। ਹੁਣ ਇਹਨਾਂ ਨੂੰ ਅੱਧੇ ਕੁ ਘੰਟੇ ਬਾਅਦ ਫਰਿੱਜ 'ਚ ਲਾ ਦੂੰਗੀ। ਚਲੋ ਜੀ, ਇਹ ਕੰਮ ਵੀ ਨਿਬੜ ਗਿਆ ਤੇ ਪਿਆਜ਼ ਤੇ ਆਲੂ ਨੇ ਮੈਂ ਪਾ ਦੂੰਗੀ। ਤੇ ਹੁਣ ਭਾਂਡਿਆਂ ਦੀ ਵਾਰੀ ਆ ਗਈ, ਭਾਂਡੇ ਮਾਂਜਣੇ ਨੇ। ਮੈਂ ਜੂਠੇ ਭਾਂਡੇ ਧੋ ਕੇ ਦੂਜੇ ਸਿੰਕ 'ਚ ਪਹਿਲਾਂ ਹੀ ਰੱਖਤੇ ਸੀ ਤੇ ਬਸ ਹੁਣ ਸਰਫ ਮਾਰ ਕੇ ਸਿੰਕ 'ਚ ਫਿਰ ਭਾਂਡੇ ਮਾਂਜੂੰਗੀ। ਬਾਕੀ ਸਾਰੇ ਕੰਮ ਹੋ ਗਏ ਸ਼ਾਮ ਦੇ। ਆਟਾ ਵਗੈਰਾ ਵੀ ਗੁੰਨ ਕੇ ਰੱਖ ਲਿਆ, ਸਬਜ਼ੀ ਵੀ ਬਣ ਗਈ, ਦੁੱਧ ਵੀ ਗਰਮ ਕਰ ਲਿਆ, ਸਾਰਾ ਕੰਮ ਹੋ ਗਿਆ। ਤੇ ਗਾਈਆਂ ਦੀ ਧਾਰ ਵੀ ਕੱਢ ਲਈ। ਹੁਣ ਬਸ ਰੋਟੀਆਂ ਰੋਟੀਆਂ ਰਹਿੰਦੀਆਂ ਨੇ ਭਾਂਡੇ ਮਾਂਜ ਕੇ, ਤੇ ਬਾਹਰ ਵੀ ਕਾਫੀ ਹਨੇਰਾ ਜਿਹਾ ਹੋ ਚੱਲਿਆ। ਬਸ ਸ਼ਾਮ ਨੂੰ ਆਪਾਂ ਕੰਮ ਸ਼ੁਰੂ ਕਰੋ ਹੈ ਨਾ ਕਿਚਨ ਦੇ ਵਿੱਚ, ਬਿਲਕੁਲ ਰਾਤ ਹੀ ਹੋ ਜਾਂਦੀ ਹੈ, ਕਿਉਂਕਿ ਨਿੱਕੇ ਨਿੱਕੇ ਛੋਟੇ ਛੋਟੇ ਜਿਹੜੇ ਕੰਮ ਹੁੰਦੇ ਨੇ ਉਹਨਾਂ ਦੇ ਵਿੱਚ ਫਿਰ ਆਈਂ ਟਾਈਮ ਲੱਗ ਜਾਂਦਾ। ਤਾਂ ਹੀ ਤਾਂ ਕਹਿੰਦੇ ਕਿ ਲੇਡੀਜ਼ ਦਾ ਕੰਮ ਹੈ ਨਾ ਦਿਖਦਾ ਨਹੀਂ ਗਾ, ਪਰ ਹੁੰਦਾ ਬਹੁਤ ਆ। ਕਈ ਵਾਰ ਬੰਦੇ ਕਹਿ ਦਿੰਦੇ ਆ ਕਿ ਲੇਡੀਜ਼ ਨੂੰ ਕੀ ਕੰਮ ਹੁੰਦਾ, ਵਿਹਲੀਆਂ ਹੀ ਨੇ। ਤੇ ਲਓ ਜੀ, ਹੁਣ ਭਾਂਡੇ ਮਾਂਜ ਲਈਏ। ਤੇ ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰਿਓ ਜੀ। ਜਿਹੜੇ ਨਿਊ ਨੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ।
ਤੇ ਲਓ ਜੀ, ਤੁਹਾਡੇ ਨਾਲ ਗੱਲਾਂ ਕਰਦੇ ਕਰਦੇ ਮੇਰਾ ਭਾਂਡਿਆਂ ਦਾ ਕੰਮ ਵੀ ਨਿਬੜ ਚੱਲਿਆ, ਸਾਰੇ ਮਾਂਜ ਲਏ ਮੈਂ ਤੇ ਹੁਣ ਧੋ ਕੇ ਆਪਾਂ ਫ੍ਰੀ, ਬਸ ਰੋਟੀ ਬਣਾਉਣੀ ਰਹਿ ਗਈ। ਤੇ ਕਿਵੇਂ ਦੀ ਲੱਗੀ ਮੇਰੀ ਅੱਜ ਦੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖਣ ਤੇ ਤਰੱਕੀਆਂ ਬਖਸ਼ਣ ਜੀ।
ਬਸ।